ਪੀਲਕਾ, ਮਕੋ ਤੇ ਭੰਬੋਲੇ, ਜਿਹੜੇ ਆਪਾਂ ਬਚਪਨ ਚ ਆਪ ਭੰਬੋਲੇ ਹੀ ਬੋਲਦੇ ਹੁੰਦੇ ਸੀ ਆਪਾਂ।
ਮਕੋ ਆਹ ਦੇਖੋ, ਆ ਵੀ ਦਿਖਾ ਲਓ। ਹਾਂਜੀ, ਤੁਹਾਨੂੰ ਇੰਨੇ ਰੈੱਡ ਮਿਲਣੇ ਨਹੀਂ ਜੀ ਕਿਤੇ,
ਹਾਂ, ਨਹੀਂ ਨਹੀਂ ਹੈਗੇ, ਕਾਲੇ ਕਾਲੇ ਦੀਦੇ ਹੈਗੇ।
ਕਾਲੇ ਦਿਸਣਗੇ। ਇਹ ਮੈਂ ਲਿਆ ਕੇ ਇੱਥੇ ਬੀਜ ਸੁੱਟਿਆ ਇਹਨਾਂ ਦਾ।
ਹਾਂ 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 ਹਾਂ। ਅੱਛਾ ਜੀ।
ਉਹ ਕਈ ਲੋਕਾਂ ਨੇ ਸਿਰਫ ਇਹਨਾਂ ਚੀਜ਼ਾਂ ਨੂੰ ਬਿਜ਼ਨਸ ਬਣਾਇਆ। ਇਹਨਾਂ ਦੀਆਂ ਆਯੁਰਵੈਦਿਕ ਦੀਆਂ ਮੰਡੀਆਂ ਹੈਗੀਆਂ।
ਇਹ
ਸ਼ੋਥ ਹਰਾ ਇਹ, ਮਤਲਬ ਕਿ ਸੋਜ, ਜਿਹੜੀ ਸੂਜਨ ਪੈ ਜਾਂਦੀ ਨਾ ਬਾਡੀ 'ਚ, ਕਿਤੇ ਵੀ ਸੋਜ ਪੈ ਜਾਂਦੀ ਆ, ਉਸ ਨੂੰ ਠੀਕ ਕਰ ਦਿੰਦਾ ਇਹ।
ਅੱਛਾ ਜੀ। ਅੱਛਾ ਜੀ।
ਉਹਨਾਂ ਨਾਲੋਂ ਲੱਖ ਗੁਣਾ ਸਾਨੂੰ ਇਹਦਾ ਫਾਈਨੈਂਸ਼ਲੀ ਹੁੰਦਾ ਫਾਇਦਾ।
ਬਹੁਤ ਕੀਤੀ ਆ ਕਿ ਤੁਹਾਨੂੰ ਇਦਾਂ ਤੋੜ ਕੇ ਨਹੀਂ ਖਾਣੇ ਚਾਹੀਦੇ ਕਿਤੇ ਵੀ।
ਹੂੰ
ਉਹਦਾ ਕਾਰਨ ਦੱਸਦਾ ਤੁਹਾਨੂੰ ਮੈਂ ਕੀ ਆ।
ਹੂੰ ਇਹ ਮੇਲ ਆ, ਆਹ ਜਿਹੜਾ ਬਲੈਕ ਆ ਇਹ ਫੀਮੇਲ ਆ।
ਰੈੱਡ ਕਲਰ ਮੇਲ ਆ? ਅੱਛਾ ਜੀ। ਅੱਛਾ।
ਆ ਕੇ ਤੁਸੀਂ ਇਨਫੋਰਮੇਸ਼ਨ ਲੈ ਵੀ ਲਈ ਮੰਨ ਲਓ, ਤੁਹਾਨੂੰ ਕਿੱਦਾਂ ਪਤਾ ਲੱਗੂਗਾ ਕਿ ਇਹ ਮੇਰੇ ਲਈ ਠੀਕ ਆ ਜਾਂ ਨਹੀਂ?
ਹਾਂਜੀ ਹਾਂਜੀ। ਹੂੰ। ਹਾਂ,
ਤੰਦਰੁਸਤ ਬੰਦੇ ਲਈ ਸਾਰਾ ਕੁਝ ਠੀਕ ਆ।
ਠੀਕ ਆ, ਠੀਕ ਆ।
ਜਿੱਦਾਂ ਬੱਚੇ ਖਾਂਦੇ ਹੁੰਦੇ ਸੀ ਅਸੀਂ ਨਿੱਕੇ ਹੁੰਦੇ ਨਾ, ਜਿਸ ਕਿਸੇ ਨੂੰ ਪ੍ਰੋਬਲਮ ਹੋ ਗਈ ਆ ਉਹਨੂੰ ਤਾਂ ਬਹੁਤ ਜ਼ਿਆਦਾ ਸੁਚੇਤ ਹੋ ਕੇ ਚੱਲਣਾ ਚਾਹੀਦਾ।
ਹਾਂਜੀ ਹਾਂਜੀ ਹਾਂਜੀ। ਠੀਕ ਆ। Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਮੈਂ ਤੁਹਾਡਾ ਆਪਣਾ ਮਨਦੀਪ ਤੁਹਾਡੇ ਲਈ ਇੱਕ ਨਵਾਂ ਵਲੌਗ ਲੈ ਕੇ ਹਾਜ਼ਰ ਹੋਇਆ ਹਾਂ ਤੇ ਤੁਸੀਂ ਮੇਰੇ ਨਾਲ ਦੇਖ ਹੀ ਸਕਦੇ ਹੋ ਕਿ ਰਣਜੋਤ ਭਰਾ ਜੀ ਹਨ। ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਕੀ ਹਾਲ ਜੀ ਤੁਹਾਡੇ?
ਵਧੀਆ ਵਧੀਆ ਜੀ, ਵਧੀਆ।
ਚਲੋ ਬਹੁਤ ਵਧੀਆ। ਤੇ ਤੁਸੀਂ ਜਿੱਦਾਂ ਮੇਰੀਆਂ ਪਿਛਲੀਆਂ ਵੀਡੀਓਜ਼ ਦੇਖੀਆਂ, ਉਹਨਾਂ ਵਿੱਚ ਭਾਜੀ ਹੁਣਾਂ ਨਾਲ ਕੁਝ ਵਲੌਗਸ ਬਣਾਏ, ਕਾਫੀ ਜੜੀ ਬੂਟੀ ਦਾ ਜਿੱਦਾਂ ਭਾਜੀ ਗਿਆਨ ਰੱਖਦੇ ਆ ਤੇ ਆਪਾਂ ਘੁੰਮਦੇ ਫਿਰਦੇ ਕੰਢੀ ਦੇ ਇਲਾਕਿਆਂ 'ਚ, ਪੰਜਾਬ ਦੇ ਕੰਢੀ ਦੇ ਇਲਾਕਿਆਂ ਵਿੱਚ ਜੜੀਆਂ ਬੂਟੀਆਂ ਦਾ ਗਿਆਨ ਲਿਆ ਭਾਜੀ ਹੁਣਾਂ ਕੋਲੋਂ, ਜਿਹੜੇ ਪੇੜ ਪੌਦੇ ਹੋਰ ਵੀ ਹੈਗੇ ਆ ਜਿਨ੍ਹਾਂ ਬਾਰੇ ਸਾਨੂੰ ਪਤਾ ਹੀ ਨਹੀਂ ਸੀਗਾ। ਤੇ ਚਲੋ ਇਸੇ ਸਿਲਸਿਲੇ ਵਿੱਚ ਜਿੱਦਾਂ ਮੈਂ ਹੋਰ ਵੀ ਭਾਜੀ ਦੇ ਨਾਲ ਗੱਲਾਂ ਬਾਤਾਂ ਕਰਨਾ ਚਾਹਿਆ। ਭਾਜੀ ਦੱਸੋ ਆਪਾਂ ਕਿੱਥੇ ਆਏ ਜੀ? ਹੁਣ ਇਹਦੇ ਬਾਰੇ ਬਹੁਤ ਗੱਲ ਹੋਈ ਸੀ, ਹੁਣ ਸਾਨੂੰ ਥੋੜਾ ਡਿਟੇਲ 'ਚ ਦੱਸੋ ਇਹਦੇ ਬਾਰੇ।
ਹੁਣ ਇਹ ਪੱਕ ਗਏ ਆ, ਇਹਨੂੰ ਸਾਡੇ ਤਾਂ ਇਹਨੂੰ ਭੰਬੋਲੇ ਕਹਿੰਦੇ, ਭੰਬੋਲੇ, ਤੇ ਮਕੋ ਇਹਨੂੰ ਉੱਦਾਂ ਕਹਿੰਦੇ ਆ, ਪੀਲਕਾ, ਮਕੋ, ਹਨਾ।
ਅੱਛਾ ਜੀ। ਹਾਂਜੀ। ਪੀਲਕਾ ਵੀ ਕਹਿੰਦੇ ਜੀ। ਹਾਂਜੀ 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 ਹਾਂਜੀ।
ਤੇ ਇਹ ਬੜੇ ਮਿੱਠੇ ਹੁੰਦੇ ਆ। ਤੇ ਆਹ ਜਿਹੜਾ ਆ ਇਹ ਹੈਗਾ ਨਰ, ਰੈੱਡ, ਜਿਹੜੇ ਰੈੱਡ ਇਹ ਨਰ ਆ ਦੇਖੋ, ਇਹ ਘੱਟ ਮਿਲਦੇ ਉੱਦਾਂ, ਪਰ ਇਹ ਮੈਂ ਜਿੱਦਾਂ ਨਾ ਇੱਥੇ ਬੀ ਲਿਆ ਕੇ ਸਿੱਟਿਆ ਸੀ, ਫਿਰ ਹੁਣ ਇਹ ਇੱਥੇ ਦੋਨੇ ਹੀ ਆ।
ਅੱਛਾ ਜੀ। ਅੱਛਾ। ਹਾਂ ਹਾਂ। ਓਕੇ। ਅੱਛਾ। ਅੱਛਾ ਜੀ।
ਆ ਵੀ ਆ ਦੇਖੋ ਬਲੈਕ, ਇੱਕ ਬਹੁਤ ਮਿੱਠੇ ਹੁੰਦੇ ਇਹ।
ਹਾਂ। ਅੱਛਾ, ਤੁਸੀਂ ਖਿਲਾਓ ਪਹਿਲਾਂ ਫਿਰ, ਜੇ ਕੋਈ ਦਵਾਈ ਨਹੀਂ ਪਾਈ ਤਾਂ।
ਨਹੀਂ ਨਹੀਂ, ਦਵਾਈ ਭਾਈ ਕੋਈ ਨਹੀਂ ਇੱਥੇ ਭਾਈ, ਖਾ ਲਓ ਇੱਦਾਂ ਹੀ, ਮੈਂ ਵੀ ਖਾਨਾ ਤੁਹਾਡੇ ਸਾਹਮਣੇ।
ਹੈਂ? ਆਹ ਦੇਖੋ ਤਾਂ। ਆਹ ਨਹੀਂ ਨਹੀਂ ਬਿਲਕੁਲ, ਆਹ ਦੇਖੋ ਪੀਲਕਾ, ਮਕੋ ਤੇ ਭੰਬੋਲੇ, ਜਿਹੜੇ ਆਪਾਂ ਬਚਪਨ ਚ ਆਪ ਭੰਬੋਲੇ ਹੀ ਬੋਲਦੇ ਹੁੰਦੇ ਸੀ ਆਪਾਂ।
ਮਕੋ ਆਹ ਦੇਖੋ, ਆ ਵੀ ਦਿਖਾ ਲਓ। ਹਾਂਜੀ
ਇਹ ਤਾਂ ਮੈਨੂੰ ਹੁਣ ਜਦੋਂ ਦੀ ਵੀਡੀਓਜ਼ ਬਣਾਉਣ ਲੱਗਾ ਨਾ, ਹੁਣ ਮੈਨੂੰ ਪਤਾ ਲੱਗਾ ਕਿ ਇਹਨੂੰ ਮਕੋਹ ਕਹਿੰਦੇ ਆ।
ਹਾਂਜੀ, ਭੰਬੋਲੇ।
ਆਪਾਂ ਤਾਂ ਭੰਬੋਲੇ ਕਹਿੰਦੇ ਹੁੰਦੇ, ਖੇਤਾਂ 'ਚ ਆਮ ਲੱਗੇ ਹੁੰਦੇ ਸੀ।
ਹਾਂਜੀ,
ਹਾਂ, ਲਓ ਜੀ।
ਕਿਆ ਬਾਤਾਂ,
ਟੇਸਟ ਮਿੱਠਾ ਨਾ ਜੀ, ਮਧੁਰ ਟੇਸਟ ਆ।
ਮੈਂ ਕਿਹਾ ਮਜ਼ਾ ਆ ਗਿਆ ਜੀ ਜਿੱਦਾਂ।
ਦੇਖੋ ਕਿੰਨਾ ਉਹ ਜਿਹਦਾ ਤੂਤੀਆਂ ਦਾ ਟੇਸਟ ਆ ਨਾ, ਰਸ ਭਰਿਆ ਪੂਰਾ।
ਹਾਂ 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 ਮੈਂ ਨਾ ਜਿੱਦਾਂ ਅੱਜ ਕੱਲ੍ਹ ਤੂਤੀਆਂ ਖਾ ਰਿਹਾ, ਜਿਹਨੂੰ ਆਪਾਂ ਗੋਲਾ ਬੋਲਦੇ ਤੂਤ ਦੀਆਂ, ਤੇ ਅੱਜ ਕੱਲ੍ਹ ਮੈਂ ਸਵੇਰੇ ਰੈੱਡ ਵਾਲੀਆਂ ਖਾਂਦਾ, ਤੇ ਉਹ ਰੈੱਡ ਵਾਲੀਆਂ ਦੇ ਮੇਰੇ ਨਾ ਹਜੇ ਵੀ ਹੱਥਾਂ ਨੂੰ ਉੱਤੇ ਉੱਤੇ ਰੰਗ ਲੱਗਾ ਆ।
ਹਾਂਜੀ, ਆਹੋ, ਉਹ ਰੰਗ ਚੜ ਜਾਂਦਾ।
ਠੀਕ ਆ, ਰੈੱਡ ਵਾਲੀਆਂ ਦਾ ਰੰਗ ਇੰਨਾ ਜ਼ਿਆਦਾ ਗਾੜਾ, ਮਤਲਬ ਗਾੜਾ ਨਹੀਂ ਪੱਕਾ, ਤੇ ਮਤਲਬ ਕਿ ਵੀ ਉਹ ਕਹਿੰਦੇ ਵੀ ਮਲਟੀਵਿਟਾਮਿਨ ਹੀ ਆ ਉਹ, ਮੈਨੂੰ ਕਿਸੇ ਨੇ ਦੱਸਿਆ, ਉਹ ਕਹਿੰਦੇ ਹੋਰ ਕੁਝ ਖਾਣ ਦੀ ਜ਼ਰੂਰਤ ਨਹੀਂ, ਤੁਸੀਂ ਜੇ ਕੁਝ ਸਪਲੀਮੈਂਟ ਲੈ ਰਹੇ ਆ ਉਹਨੂੰ ਅੱਜ ਕੱਲ੍ਹ ਦੇ ਸੀਜ਼ਨ ਵਿੱਚ ਉਹਨਾਂ ਨੂੰ ਖਾਓ।
ਹਾਂਜੀ ਹਾਂਜੀ, ਵਧੀਆ ਚੀਜ਼ ਆ, ਕਾਫੀ ਚੀਜ਼ਾਂ ਚ। ਬਿਲਕੁਲ ਬਿਲਕੁਲ।
ਤੇ ਚਲੋ ਆਪਾਂ ਉੱਦਾਂ ਗੱਲ ਕਰ ਰਹੇ ਸੀ ਇਹਦੀ ਮਕੋਹ ਦੀ, ਤੇ ਇਹਦੇ ਬਾਰੇ ਜਿੱਦਾਂ ਮੈਂ ਬਹੁਤ ਸਾਰੀਆਂ ਵੀਡੀਓਜ਼ ਬਣਾਈਆਂ ਪਹਿਲਾਂ ਤੇ ਕਾਫੀ ਵਿਊਅਰਸ ਨੂੰ ਪਸੰਦ ਵੀ ਆਈਆਂ ਸੀ ਉਹ।
ਮਕੋਹ ਦੀ
ਤੇ ਇਹਦੇ ਜਿੱਦਾਂ ਤੁਸੀਂ ਗੁਣ ਦੱਸੋ, ਕੁਛ ਕੁ ਤਾਂ ਸਾਨੂੰ ਪਤਾ ਆ, ਇੱਕ ਵਾਰੀ ਫਿਰ ਵਿਊਅਰਸ ਨੂੰ ਦੱਸ ਦਿਓ ਤੁਸੀਂ।
ਇਹਦੇ ਮੇਨ ਆ ਕਿ ਜਿਹੜਾ ਇਹ ਸ਼ੋਥ ਹਰ ਆ, ਇਹ ਮਤਲਬ ਕਿ ਸੋਜ, ਜਿਹੜੀ ਸੂਜਨ ਪੈ ਜਾਂਦੀ ਨਾ ਬਾਡੀ 'ਚ, ਕਿਤੇ ਵੀ ਸੋਜ ਪੈ ਜਾਂਦੀ ਆ, ਉਸ ਨੂੰ ਠੀਕ ਕਰ ਦਿੰਦਾ ਇਹ ਮੇਨ ਗੁਣ ਆ।
ਅੱਛਾ ਜੀ, ਅੱਛਾ ਜੀ, ਠੀਕ ਆ, ਠੀਕ ਆ,
ਬਾਕੀ ਇਹ ਜਿਹੜਾ ਆ ਡਿਟੇਲ ਦੇ ਵਿੱਚ ਤਾਂ ਕਾਫੀ ਹੁੰਦੀਆਂ, ਇਹਨੂੰ ਇਦਾਂ ਕਰਨਾ ਨਹੀਂ ਚਾਹੀਦਾ, ਉਹਦੀ ਦੇਖ ਲਓ ਮਾੜੀ ਜੀ ਕਿਤੋਂ ਇਨਫੋਰਮੇਸ਼ਨ ਲੈ ਲਓ, ਜਿੱਦਾਂ ਆਪਣੇ ਬੁੱਕ ਪੜ੍ਹ ਲਓ।
ਠੀਕ ਆ, ਠੀਕ ਆ,
ਮੇਨ ਇਹ ਆ ਕਿ ਤੁਸੀਂ ਇਨਫੋਰਮੇਸ਼ਨ ਲੈ ਵੀ ਲਈ ਮੰਨ ਲਓ, ਤੁਹਾਨੂੰ ਕਿੱਦਾਂ ਪਤਾ ਲੱਗੂਗਾ ਕਿ ਇਹ ਮੇਰੇ ਲਈ ਠੀਕ ਆ ਜਾਂ ਨਹੀਂ?
ਹਾਂਜੀ ਹਾਂਜੀ, ਹਾਂ ਉਹ ਤਾਂ ਫਿਰ
ਆਪਣੀ ਇਨਫੋਰਮੇਸ਼ਨ ਕਿੱਥੋਂ ਲਓਗੇ?
ਹਾਂ
ਮੰਨ ਲਓ ਇਹਦੇ ਬਾਰੇ ਤੁਹਾਨੂੰ ਪਤਾ ਲੱਗ ਗਿਆ ਵੀ ਇਹ ਸੋਜ ਨੂੰ ਹਟਾਉਂਦਾ ਆ, ਲੀਵਰ ਲਈ ਵਧੀਆ ਆ, ਡੀਟੌਕਸ ਕਰਦਾ ਆ, ਫੈਟੀ ਲੀਵਰ ਲਈ ਵਧੀਆ ਇਹ, ਫੈਟੀ ਲੀਵਰ ਨੂੰ ਠੀਕ ਕਰਦਾ ਇਹ।
ਬਿਲਕੁਲ ਬਿਲਕੁਲ ਬਿਲਕੁਲ, ਹੂੰ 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 ਠੀਕ ਆ,
ਤੇ ਪਰ ਉਹੀ ਗੱਲ ਆ ਜਾਂਦੀ ਨਾ, ਇਹਦੇ ਬਾਰੇ ਚਲੋ ਤੁਸੀਂ ਜਾਣ ਵੀ ਲਿਆ ਤਾਂ ਆਪਣੇ ਬਾਰੇ ਕਿੱਦਾਂ ਜਾਣੋਗੇ?
ਹਾਂ ਉਹੀ ਜੀ, ਆਪਣੇ ਤਿੰਨ ਦੋਸ਼ ਚ ਕਿਹੜੇ ਤੁਹਾਡੇ ਤੇ ਹੈਗੇ ਆ।
ਹਾਂਜੀ, ਮੈਂ ਮਤਲਬ ਕਿ ਇੱਥੇ ਸੁਜੈਸਟ ਇਹ ਕਰਦਾ ਹੀ ਨਹੀਂ ਗਾ ਵੀ ਤੁਸੀਂ ਇਹਨੂੰ ਯੂਜ਼ ਕਰੋ।
ਹਾਂ ਹਾਂਜੀ, ਅੱਛਾ ਜੀ,
ਮੈਂ ਇੱਦਾਂ ਕਿਉਂਕਿ ਭਾਜੀ ਇਹਨਾਂ ਨਾਲ ਬਹੁਤ ਨੁਕਸਾਨ ਹੋ ਜਾਂਦੇ ਲੋਕਾਂ ਦੇ, ਫਾਇਦਾ ਬਹੁਤ ਘੱਟ ਜਾਣੇ ਦਾ ਹੋਣਾ ਤੇ ਨੁਕਸਾਨ ਜ਼ਿਆਦਾ ਹੋ ਜਾਣੇ ਆ।
ਠੀਕ ਆ, ਠੀਕ ਆ।
ਹਾਂ
ਇਸੇ ਕਾਰਨ ਕਰਕੇ ਕਿ ਸਾਨੂੰ ਦੋਸ਼ ਹੀ ਨਹੀਂ ਪਤਾ ਕਿਹੜਾ ਸਾਡੇ 'ਚ।
ਹਾਂਜੀ, ਮੇਨ ਇਹ ਆ ਕਿ ਤੁਸੀਂ ਚਲੋ ਇਹਦੇ ਬਾਰੇ ਪੜ੍ਹ ਵੀ ਲਿਆ, ਤੁਹਾਨੂੰ ਆਪਣਾ ਕਿੱਦਾਂ ਪਤਾ ਲੱਗੂਗਾ?
ਹਾਂਜੀ, ਠੀਕ ਆ, ਹੂੰ
ਉਹ ਤਾਂ ਤੁਹਾਨੂੰ ਇੱਕ ਵੈਦ ਦੱਸ ਸਕਦਾ ਆ, ਜਾਂ ਤੁਸੀਂ ਕਿਸੇ ਨੂੰ ਨਾੜੀ ਪ੍ਰੀਖਿਆ ਕਰਾਉਂਦੇ ਆ ਉਹ ਤੁਹਾਨੂੰ ਦੱਸ ਸਕਦੇ ਆ, ਜਾਂ ਤੁਸੀਂ ਆਪ ਹੀ ਇੰਨੇ ਕੁ ਸੈਂਸਿਟਿਵ ਹੋ ਗਏ ਆ ਅੰਦਰੋਂ ਤੇ ਤੁਸੀਂ ਆਪ ਹੀ ਮਤਲਬ ਕਿ ਆਪਣੇ ਆਪ ਨੂੰ ਸਟੱਡੀ ਕਰਨਾ ਸ਼ੁਰੂ ਕਰ ਦਿੱਤਾ, ਤੁਹਾਨੂੰ ਪਤਾ ਲੱਗ ਗਿਆ ਵੀ ਇੱਦਾਂ ਇੱਦਾਂ ਕਰਨਾ ਮੈਨੂੰ ਇੱਦਾਂ।
ਹੂੰ ਬਿਲਕੁਲ ਬਿਲਕੁਲ ਬਿਲਕੁਲ, ਹੂੰ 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 ਅੱਛਾ, ਹੂੰ ਹੂੰ
ਸੋ ਉਹ ਬਿਰਲਾ ਹੁੰਦਾ ਕੋਈ 100 ਚੋਂ ਇੱਕ, ਤੇ ਉਹ ਕਰਦੇ ਵੀ ਨਹੀਂ ਵੈਸੇ ਯੂਜ਼ ਇੱਦਾਂ, ਉਹ ਸਲਾਹ ਲੈਂਦੇ ਆ।
ਬਿਰਲੇ ਹੁੰਦੇ, ਸਹੀ ਗੱਲ ਆ, ਇਹ ਤਾਂ ਹੈ। ਹੂੰ ਹਾਂ, ਮੈਨੂੰ ਵੀ ਇਹੀ ਗੱਲ ਨਾ ਹੁਣ ਇੱਕ ਜਿੱਦਾਂ ਮੈਂ ਕਾਫੀ ਸਾਰੀਆਂ ਵੀਡੀਓਜ਼ ਪਾ ਰਿਹਾ ਭਰਾ ਜੀ, ਜਿੱਦਾਂ ਇਹੀ ਗੱਲ ਮੈਨੂੰ ਕਮੈਂਟਸ ਦੇ ਥਰੂ ਕੋਈ ਦੱਸਦਾ ਆ ਤੇ ਮੈਨੂੰ ਦੱਸਿਆ ਕਿ ਵੀ ਇਹਨਾਂ ਚੀਜ਼ਾਂ ਨੂੰ ਵਰਤਣਾ ਕਿਸੇ ਦੀ ਦੇਖ ਰੇਖ ਹੇਠ ਹੀ ਚਾਹੀਦਾ ਆ, ਆਪੇ ਨਹੀਂ ਕਰਨਾ ਚਾਹੀਦਾ।
ਬਾਕੀ ਇੱਕ ਹੋਰ ਗੱਲ, ਹਾਂਜੀ ਹਾਂਜੀ,
ਜੇ ਕਰਨਾ ਤਾਂ 2-4 ਦਿਨ ਕਰਕੇ ਛੱਡ ਦਿਓ, ਗੈਪ ਦਿਓ, ਸੋ that ਤੁਹਾਨੂੰ 2-4 ਦਿਨ ਦਾ ਅਸਰ ਪਤਾ ਲੱਗ ਜਾਏ ਉਹਦਾ ਕੀ ਹੋ ਰਿਹਾ।
ਬਿਲਕੁਲ ਬਿਲਕੁਲ। ਸੋ ਇੱਥੇ ਇੱਕ ਹੋਰ ਮੈਂ ਤੁਹਾਨੂੰ ਗੱਲ ਕਹਿਣੀ ਚਾਹੁੰਦਾ ਕਿ ਤੰਦਰੁਸਤ ਬੰਦੇ ਲਈ ਸਾਰਾ ਕੁਝ ਠੀਕ ਆ।
ਹਾਂਜੀ, ਠੀਕ ਆ, ਠੀਕ ਆ,
ਜਿੱਦਾਂ ਬੱਚੇ ਖਾਂਦੇ ਹੁੰਦੇ ਸੀ ਅਸੀਂ ਨਿੱਕੇ ਹੁੰਦੇ ਨਾ,
ਹਾਂਜੀ ਹਾਂਜੀ ਹਾਂਜੀ, ਇਹ ਗੱਲ ਬਿਲਕੁਲ ਬਹੁਤ ਸੋਹਣੀ ਗੱਲ ਕਹੀ।
ਤੰਦਰੁਸਤ ਬੰਦੇ ਲਈ ਸਾਰਾ ਕੁਝ ਠੀਕ ਆ। ਜਿਹੜਾ ਕੋਈ ਜਿਸ ਕਿਸੇ ਨੂੰ ਪ੍ਰੋਬਲਮ ਹੋ ਗਈ ਆ, ਉਹਨੂੰ ਤਾਂ ਬਹੁਤ ਜ਼ਿਆਦਾ ਸੁਚੇਤ ਹੋ ਕੇ ਚੱਲਣਾ ਚਾਹੀਦਾ।
ਠੀਕ ਆ, ਠੀਕ ਆ, ਠੀਕ ਆ,
ਸੋ ਇਹ ਮੇਨ ਗੱਲ ਆ, ਜੇ ਬੱਚਾ ਭੱਜ ਦੌੜ ਰਿਹਾ ਬਹੁਤ ਜ਼ਿਆਦਾ ਤਾਂ ਉਹ ਮਕੋ ਖਾਂਦਾ ਵੀ ਆ ਭੰਬੋਲੇ ਭੰਬਾੜੇ, ਉਹਨੂੰ ਕੀ ਕਹਿਣੇ ਜੀ, ਉਹਦੇ ਲਈ ਤਾਂ ਟੌਨਿਕ ਆ।
ਹੂੰ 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 ਉਹਲੇ ਟੌਨਿਕ ਹੈ, ਬਿਲਕੁਲ।
ਜਾਂ ਜਿਹੜਾ ਕੋਈ ਫਿਜ਼ੀਕਲ ਵਰਕਆਊਟ ਕਰਦਾ ਬੰਦਾ, ਜਿੱਦਾਂ ਅਸੀਂ ਫਿੱਟ ਆ, ਤੇ ਸਾਨੂੰ ਇਹਨੇ ਕੁਝ ਨਹੀਂ ਕਰਨਾ।
ਰਾਈਟ ਰਾਈਟ। ਨਹੀਂ ਕਰਨਾ, ਹਾਂ, ਸਹੀ ਗੱਲ ਕਹੀ ਹੈ ਬਿਲਕੁਲ। ਇਹ ਗੱਲ ਮੈਂ, ਇਹ ਵੀ ਗੱਲ ਮੈਂ ਸੋਚ ਰਿਹਾ ਇਹ ਪੁੱਛਣੀ ਆ, ਚਲੋ ਤੁਸੀਂ ਬਹੁਤ ਵਧੀਆ ਕੀਤਾ।
ਸੋ ਇਹ ਕਾਫੀ ਚੀਜ਼ਾਂ ਹੁੰਦੀਆਂ ਵੀ ਅਸੀਂ ਹੁਣ ਜਿੱਦਾਂ ਹੁਣ ਖਾ ਕੇ ਹਟੇ, ਸੋ ਅਸੀਂ ਸਾਡੀ ਆਪਣੀ ਗੱਲ ਹੀ ਲੋਕਾਂ ਨੇ ਕਹਿਣਾ ਕੰਟਰਾਡਿਕਟ ਹੋ ਗਈ ਵੀ ਤੁਸੀਂ ਆਪ ਖਾ ਲਿਆ, ਤੇ ਸੋ ਉਹਦਾ ਮਤਲਬ ਇਹ ਆ ਕਿ ਅਸੀਂ ਹੈਗੇ ਫਿੱਟ, ਸਾਨੂੰ ਕੋਈ ਪ੍ਰੋਬਲਮ ਨਹੀਂ।
ਹਾਂਜੀ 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 ਹਾਂਜੀ। ਹਾਂ ਹਾਂ, ਫਿੱਟ ਬਿਲਕੁਲ। Right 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 right.
ਸੋ ਜੇ ਕਿਸੇ ਨੂੰ ਨਹੀਂ ਪ੍ਰੋਬਲਮ ਹੈਗੀ ਤਾਂ ਖਾ ਲਵੇ ਉਹ।
ਖਾ ਲਓ, ਹਾਂ,
ਇੰਨੇ ਖਾਣ ਨਾਲ ਇੱਕ ਦੇ ਤਾਂ ਇਹਨੇ ਸਗੋਂ ਬੈਨੀਫਿਟ ਕਰਨਾ ਸਾਨੂੰ।
ਰਾਈਟ, ਸਹੀ ਗੱਲ ਤੁਹਾਡੀ।
ਤਾਜ਼ੇ ਆ ਇਹ, ਪੱਕੇ ਆ, ਜਸਟ ਇੱਕ ਸਕਿੰਟ ਦੇ ਵਿੱਚ ਅਸੀਂ ਇਹਨੂੰ ਕੰਜ਼ਿਊਮ ਕੀਤਾ।
ਹੂੰ ਹੂੰ। ਇੱਕ ਮੈਂ ਭਾਜੀ ਹੋਰ ਗੱਲ ਕਰਨੀ ਚਾਹੁੰਦਾ ਆ ਤੁਹਾਡੇ ਨਾਲ, ਮੈਨੂੰ ਬੜੀ ਧਿਆਨ ਚ ਆਈ ਹੁਣੇ ਹੀ।
ਹਾਂਜੀ।
ਕਈ ਵਾਰੀ ਖੇਤਾਂ ਦੀਆਂ ਵੱਟਾਂ ਦੇ ਉੱਤੇ ਲੱਗੇ ਹੁੰਦੇ ਇਹ ਮਕੋਹ, ਦੇਖੇ ਮੈਂ ਲੱਗੇ।
ਮਕੋ। ਹੂੰ।
ਆਪਾਂ ਪੁਰਾਣੇ ਇਦਾਂ ਹੀ ਖਾਂਦੇ ਹੁੰਦੇ ਜਦੋਂ ਬਚਪਨ ਦੇ ਵਿੱਚ, ਖੇਤਾਂ 'ਚ, ਸੜਕਾਂ ਦੇ ਕੰਢਿਆਂ ਤੇ, ਕੱਚੇ ਰੋਡ ਦੀਆਂ ਕੰਢਿਆਂ ਤੇ ਲੱਗੇ ਹੁੰਦੇ ਸੀ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ।
ਪਰ ਮੈਂ ਗੱਲ ਨੋਟਿਸ ਕੀਤੀ ਆ ਕਿ ਤੁਹਾਨੂੰ ਇਦਾਂ ਤੋੜ ਕੇ ਨਹੀਂ ਖਾਣੇ ਚਾਹੀਦੇ ਕਿਤੇੋਂ ਵੀ।
ਹੂੰ
ਉਹਦਾ ਕਾਰਨ ਦੱਸਦਾ ਤੁਹਾਨੂੰ ਮੈਂ ਕੀ ਆ।
ਹੂੰ ਹੂੰ।
ਅੱਜ ਕੱਲ੍ਹ ਲੋਕ ਸਪਰੇਆਂ ਕਰ ਦਿੰਦੇ ਆ ਘਾਹ ਮਾਰਨ ਵਾਲੀ, ਠੀਕ ਆ ਜੀ।
ਸਪਰੇਅ ਕਰ ਦਿੰਦੇ ਆ, ਬਿਲਕੁਲ।
ਤੁਹਾਨੂੰ ਕੀ ਪਤਾ ਜੀ ਉਹਦੇ ਉੱਤੇ ਸਪਰੇਅ ਕਦੋਂ ਕੀਤੀ, ਸ਼ਾਇਦ ਕੱਲ੍ਹ ਹੀ ਕੀਤੀ ਹੋਵੇ।
ਆਹੋ, ਬਿਲਕੁਲ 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 ਬਿਲਕੁਲ।
ਜੇ ਤਾਂ 15-20 ਦਿਨ ਹੋ ਗਏ ਤਾਂ ਸੁੱਕ ਹੀ ਜਾਣੇ ਹੋ ਜੇ।
ਹਾਂ, ਕਈ ਵਾਰੀ
ਰਾਉਂਡ ਅਪ ਕੀਤੀ ਜਾਂ ਜਿਹੜੀ ਰਾਉਂਡ ਆਫ ਕਹਿੰਦੇ, ਰਾਉਂਡ ਅਪ।
ਰਾਉਂਡ ਪਹਿਲਾਂ ਨਾ ਲੋਕ ਕਰਕੇ ਨਾ ਸਪਰੇਅ, ਤਾਂ ਉੱਥੇ ਉਹਦਾ ਬਾਕਸ ਜਾਂ ਉਹਦਾ ਲਿਫਾਫਾ ਜਿਹੜਾ ਸੀਗਾ ਉਹ ਇੱਦਾਂ ਨਾ ਡੰਡੇ 'ਚ ਟੰਗ ਦਿੰਦੇ ਹੁੰਦੇ ਸੀ।
ਹੂੰ ਹੂੰ। ਅੱਛਾ ਅੱਛਾ, ਠੀਕ ਆ।
ਇਹ ਮੈਂ ਆਪਣੇ ਬਚਪਨ 'ਚ ਦੇਖਦਾ ਸੀ, ਪਰ ਹੁਣ ਨਹੀਂ ਮੈਂ ਦੇਖਦਾ ਇਹ ਚੀਜ਼।
ਹੂੰ।
ਇਹ ਉਹਨਾਂ ਪਤਾ ਲੱਗ ਜਾਂਦਾ ਸੀਗਾ ਵੀ ਇੰਨੇ ਏਰੀਏ 'ਚ ਸਪਰੇਅ ਕੀਤੀ ਆ, ਉੱਚੇ ਡੰਡੇ 'ਤੇ ਨਾ ਟੰਗ ਦਿੰਦੇ ਸੀ।
ਇਹ ਹਾਂ ਹਾਂ ਹਾਂ, ਠੀਕ ਆ ਠੀਕ ਆ, ਮੈਂ ਸਮਝ ਗਿਆ ਤੁਹਾਡੀ ਗੱਲ ਬਸ।
ਕਈ ਥਾਵਾਂ 'ਤੇ ਹੁਣ ਨਹੀਂ ਕਰਦੇ ਇੱਦਾਂ ਲੋਕ।
ਅੱਛਾ, ਬਿਲਕੁਲ, ਇਹੀ ਮੈਂ ਕਹਿਣਾ ਚਾਹੁੰਦਾ, ਬਿਲਕੁਲ।
ਸੋ ਲੋਕ ਉੱਥੋਂ ਪੱਠੇ ਵੱਢਦੇ ਹੁੰਦੇ ਸੀ, ਫਿਰ ਉਹਨਾਂ ਨੂੰ ਪਤਾ ਲੱਗ ਜਾਂਦਾ ਸੀ ਇੱਥੇ ਸਪਰੇਅ ਕਰਤੀ ਘਾਹ 'ਤੇ।
ਹਾਂਜੀ, ਹਾਂ, ਬਿਲਕੁਲ।
ਉਹ ਫਿਰ ਉੱਥੋਂ ਪੱਠੇ ਨਹੀਂ ਸੀ ਵੱਢਦੇ, ਉਹ ਹੋਰ ਥਾਂ ਤੋਂ ਪੱਠੇ ਵੱਢਦੇ ਸੀ।
ਹੂੰ। ਮੇਰੇ ਕਹਿਣ ਦਾ ਇਹ ਮਕਸਦ ਸੀਗਾ, ਇਹੀ ਮਤਲਬ ਗੱਲ ਕਰਨ ਦਾ ਇਹ ਮੰਤਵ ਸੀਗਾ ਕਿ ਕਿਤਿਓਂ ਵੀ ਨਾ ਤੋੜ ਕੇ ਖਾ ਲਓ ਇਸ ਚੀਜ਼ ਨੂੰ।
ਹਾਂ, ਜਾਂ ਤਾਂ ਜੰਗਲ 'ਚ ਚਲ ਜਾਓ, ਉੱਥੇ ਸੇਫ ਆ, ਜਾਂ ਜਿੱਦਾਂ ਹੁਣ ਸਾਨੂੰ ਪਤਾ ਸੀ।
ਹਾਂ, ਜੰਗਲ ਦੇ ਵਿੱਚ ਨਹੀਂ ਕੀਤੀ ਹੋਣੀ, ਹਾਂ, ਬਿਲਕੁਲ ਬਿਲਕੁਲ। ਇਹ ਤਾਂ ਚਲੋ ਆਪਣੀ ਲੱਗੀ ਆ, ਆਪਣੀ ਆ ਤੇ ਸਾਨੂੰ ਪਤਾ ਆ।
ਹਾਂਜੀ, ਇਹ ਤਾਂ ਆਪਣੇ ਚਲੋ। ਹਾਂਜੀ ਹਾਂਜੀ ਹਾਂਜੀ।
ਨਹੀਂ ਚਲੋ ਠੀਕ ਆ ਜੀ, ਬਹੁਤ ਵਧੀਆ, ਬਹੁਤ ਬਹੁਤ ਵਧੀਆ ਲੱਗਾ ਤੁਹਾਡੀ ਇਹ ਇਨਫੋਰਮੇਸ਼ਨ ਮਕੋਹ ਬਾਰੇ। ਇੱਕ ਗੱਲ ਹੋਰ ਦੱਸੀ ਭਾਜੀ ਮਕੋਹ ਦੀ, ਹੁਣ ਜਿਹੜੀ ਵਿੱਚੇ ਸ਼ਾਇਦ ਗੱਲ ਰੋਕਤੀ ਮੈਂ।
ਹਾਂਜੀ।
ਆ ਇੱਕ ਮੇਲ ਦੱਸਦੇ ਤੁਸੀਂ, ਮੇਲ ਫੀਮੇਲ ਦਾ ਕੁਝ ਕੀ ਇਹਦਾ ਹੈਗਾ ਆ, ਮਤਲਬ ਕਿ ਰੈੱਡ ਕਲਰ ਮੇਲ ਆ?
ਮੇਲ, ਇਹ ਮੇਲ ਆ, ਜਿਹੜਾ ਬਲੈਕ ਆ ਇਹ ਫੀਮੇਲ ਆ।
ਅੱਛਾ ਜੀ, ਅੱਛਾ, ਇਹ ਜ਼ਿਆਦਾ ਮਿਲਦਾ।
ਇਹ ਜ਼ਿਆਦਾ ਮਿਲਦਾ।
ਤੇ ਇਹ ਬੂਟਾ ਇਕੱਠਾ ਹੀ ਇਕੱਠੇ ਨੂੰ ਲੱਗੇ ਆ ਕਿ ਇੱਕ ਨੂੰ ਹੀ ਲੱਗੇ ਇਹ, ਕਿ ਅਲੱਗ-ਅਲੱਗ ਆ?
ਹਾਂਜੀ, ਇਹ ਕੀ ਹੁੰਦਾ ਆ? ਨਹੀਂ ਨਹੀਂ, ਇਹਦਾ ਥੱਲੇ ਜੜ੍ਹਾਂ ਦੇਖੋ ਨਾ, ਆਹ ਦੇਖੋ, ਇਹ ਤਾਂ ਬਹੁਤ ਥੱਲੇ ਜੜ੍ਹਾਂ।
ਓਹੋ, ਅੱਛਾ, ਇਹ ਅਲੱਗ-ਅਲੱਗ ਆ, ਮੈਂ ਸੋਚਿਆ ਵੀ।
ਆਹ ਬੂਟਾ ਹੋਰ ਆ, ਆਹ ਹੋਰ ਆ।
ਠੀਕ ਆ ਠੀਕ ਆ ਠੀਕ ਆ, ਓਕੇ ਓਕੇ ਓਕੇ। ਅੱਛਾ ਅੱਛਾ, ਜਿੱਦਾਂ ਦੂਜੇ ਵੀ ਬੂਟੇ ਮੇਲ ਫੀਮੇਲ ਲੱਗਦੇ ਆ। ਠੀਕ ਆ, ਸਮਝ ਗਿਆ ਮੈਂ।
ਹਾਂਜੀ, ਇਹ ਫਿਰ ਪਰਾਗਣ ਹੁੰਦਾ ਨਾ ਇਹਨਾਂ ਦਾ ਆਪਸ 'ਚ, ਤੇ ਫਿਰ ਇਹਨਾਂ ਦਾ ਮੱਖੀਆਂ ਕਰਦੀਆਂ ਫੁੱਲ ਇੱਕ ਤੋਂ ਬੈਠ ਕੇ ਦੂਸਰੇ ਤੇ, ਉਹਦੇ ਨਾਲ ਫਲ ਲੱਗਦਾ, ਤਾਂ ਹੀ ਫਲ ਇੰਨਾ ਲੱਗਾ।
ਠੀਕ ਆ ਠੀਕ ਆ, ਅੱਛਾ, ਓਕੇ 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 ਓਕੇ। ਵਾਹ, ਕਿਆ ਬਾਤ ਹੈ, ਇਹ ਵੀ ਇੱਕ ਬੜੀ ਵੱਡੀ ਨੌਲੇਜ ਆ।
ਤੁਸੀਂ ਆਹ ਦੇਖੋ ਰੈੱਡ, ਆਹ ਦੇਖੋ, ਤੁਹਾਨੂੰ ਇੰਨੇ ਰੈੱਡ ਮਿਲਣੇ ਨਹੀਂ ਜੀ ਕਿਤੇ,
ਹਾਂ, ਅੱਛਾ, ਹਾਂ, ਨਹੀਂ ਨਹੀਂ ਹੈਗੇ, ਕਾਲੀ ਕਾਲੀ ਦੀਦੇ ਹੈਗੇ।
ਕਾਲੇ ਦਿਸਣਗੇ। ਇਹ ਮੈਂ ਲਿਆ ਕੇ ਇੱਥੇ ਬੀਜ ਸੁੱਟਿਆ ਇਹਨਾਂ ਦਾ।
ਹਾਂ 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 ਹਾਂ, ਅੱਛਾ ਜੀ, ਕਿਆ ਬਾਤਾਂ, ਦੇਖੋ ਤਾਂ, ਵਾਹ ਜੀ ਵਾਹ।
ਉਹ ਤੁਸੀਂ ਦੇਖੋਗੇ ਰੈੱਡ ਕਿੰਨੇ, ਉਹਦੇ ਨਾਲ ਦੇਖੋ ਬਲੈਕ ਆ, ਅੱਗੇ ਸਾਰੇ ਮਕੋਈ ਆ ਜੀ ਇਹ।
ਹਾਂ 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 ਹਾਂ। ਆ ਭਾਈ ਉਹਨਾਂ ਨੇ ਮਕੋ ਬਹੁਤ ਲਾਇਆ ਸੀ, ਬਹੁਤ ਲਾਇਆ ਹੋਇਆ, ਮਤਲਬ ਲਾਇਆ ਸੀ ਨਹੀਂ, ਲਾਇਆ ਹੋਇਆ ਆ, ਦੇਖੋ ਤਾਂ।
<laughs>
ਇਹਦੀ ਤੁਸੀਂ ਸ਼ਾਇਦ ਕੋਈ ਦਵਾਈ ਤਿਆਰ ਕਰਨੀ ਸੀ, ਹੈ ਨਾ?
ਹਾਂਜੀ, ਇਹ ਮੈਂ ਹੁਣ ਕਲੈਕਟ ਕਰ ਲੈਣੇ, ਪੱਕ ਗਏ ਆ।
ਅੱਛਾ, ਹਾਂ। ਦੇਖੋ ਜੀ, ਇਹ ਸਿਰਫ ਨੌਲੇਜ ਨਾਲ ਹੀ ਹੁੰਦਾ ਆ। ਜਿੱਦਾਂ ਭਰਾ ਜੀ ਹੁਣੀ ਦੱਸ ਵੀ ਰਹੇ ਸੀਗੇ ਕਿ ਵੀ ਨੌਲੇਜ ਪੜ੍ਹੋ, ਜਦੋਂ ਤੁਸੀਂ ਪੜ੍ਹੋਗੇ ਤੁਹਾਨੂੰ ਵੀ ਇਹਨਾਂ ਚੀਜ਼ਾਂ ਦੇ ਬੈਨੀਫਿਟਸ ਪਤਾ ਲੱਗਣਗੇ ਕਿ ਤੁਸੀਂ ਵੀ ਆਪਣਾ ਕੋਈ ਕੰਮ ਸ਼ੁਰੂ ਕਰ ਸਕਦੇ ਜਦੋਂ ਤੁਸੀਂ ਸਟੱਡੀ ਕਰੋਗੇ ਇਹਨਾਂ ਦੇ ਬਾਰੇ, ਕੋਈ ਸਰਟੀਫਿਕੇਟ ਲਓਗੇ ਇਹਦੇ ਬਾਰੇ, ਇਸ ਸਟੱਡੀ ਦਾ ਜੋ ਵੀ ਆ, ਤੇ ਤੁਹਾਨੂੰ ਵੀ ਹੌਲੀ ਹੌਲੀ ਚੀਜ਼ਾਂ ਪਤਾ ਲੱਗਣਗੀਆਂ।
ਇਹ ਵੀ ਬਿਜ਼ਨਸ ਆ।
ਹਾਂਜੀ, ਹੈਗਾ ਹੈ ਬਿਲਕੁਲ।
ਕਿੱਦਾਂ ਆ?
ਹਾਂਜੀ।
ਹੁਣ ਰੋਡ ਦੇ ਸਾਈਡ ਤੇ ਆ ਜਾਂ ਖੇਤਾਂ 'ਚ ਆ, ਇਹ ਉੱਗ ਜਾਂਦੇ ਆਮ, ਇਹਨੂੰ ਬੀਜ ਦਾ ਕੋਈ ਨਹੀਂ, ਨੈਚੁਰਲੀ ਉੱਗਦੇ, ਨੈਚੁਰਲੀ ਸੁੱਕ ਜਾਂਦੇ।
ਜੀ ਬਿਲਕੁਲ ਬਿਲਕੁਲ, ਨੈਚੁਰਲੀ। ਹਾਂਜੀ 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 ਹਾਂਜੀ।
ਮਿੱਟੀ ਇਹਨਾਂ ਦਾ ਬੀਜ ਸੰਭਾਲ ਲੈਂਦੀ ਆ, ਬਾਰਿਸ਼ ਤੇ ਫਿਰ ਦੁਬਾਰਾ ਉੱਗ ਪੈਂਦੇ।
ਹੂੰ।
ਸੋ ਕਈ ਲੋਕਾਂ ਨੇ ਸਿਰਫ ਇਹਨਾਂ ਚੀਜ਼ਾਂ ਨੂੰ ਬਿਜ਼ਨਸ ਬਣਾਇਆ। ਉਹ ਕਰਦੇ ਆ, ਇਹਨਾਂ ਨੂੰ ਕਲੈਕਟ ਕਰਦੇ ਆ, ਕੱਟ ਕਰਦੇ ਆ, ਛੋਟੇ ਛੋਟੇ ਟੁਕੜੇ ਕਰਕੇ ਸੁਕਾ ਕੇ ਇਹਨੂੰ ਜਿਹੜੇ ਵੈਦਾਂ ਨੂੰ ਡਾਇਰੈਕਟ ਜਾਂ ਮੰਡੀ 'ਚ ਲੈ ਕੇ ਜਾਂਦੇ ਆ।
ਬਣਾਇਆ ਬਿਲਕੁਲ। ਹੂੰ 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 ਹੂੰ। ਦਿੰਦੇ ਆ। ਅੱਛਾ। ਇਹ ਹਾਂ, ਇਹ ਜਿਹੜੀ
ਇਹਨਾਂ ਦੀਆਂ ਆਯੁਰਵੈਦਿਕ ਦੀਆਂ ਮੰਡੀਆਂ ਹੈਗੀਆਂ, ਉੱਥੇ ਵਿਕਦੀਆਂ। ਅੱਜ ਕੱਲ੍ਹ ਲੋਕ ਔਸ਼ਧੀ ਦੀ ਖੇਤੀ ਕਰਦੇ ਨਾ, ਉਹ ਚੀਜ਼ ਉੱਥੇ ਵਿਕ ਜਾਂਦੀ ਆ।
ਕਰਦੇ, ਹਾਂਜੀ। ਇਹ ਚੀਜ਼।
ਸਾਨੂੰ ਘਰੋਂ ਨਿਕਲਣਾ ਪੈਣਾ ਥੋੜ੍ਹਾ।
Right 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 right.
ਇਹ ਤਾਂ ਭਾਜੀ ਜਿੱਦਾਂ ਹੁਣ ਫਸਲਾਂ ਬੀਜਦੇ ਆ, ਉਹਨਾਂ ਨਾਲੋਂ ਲੱਖ ਗੁਣਾ ਸਾਨੂੰ ਇਹਦਾ ਫਾਈਨੈਂਸ਼ਲੀ ਹੁੰਦਾ ਫਾਇਦਾ।
ਹਾਂਜੀ। ਹਾਂ, ਬਹੁਤ ਬਹੁਤ। ਤੇ ਇੱਕ ਹੋਰ ਗੱਲ ਜਿੱਦਾਂ ਮੈਂ ਦੱਸਣੀ ਚਾਹੁੰਦਾ, ਕੰਢੀ ਦੇ ਇਲਾਕਿਆਂ ਵਿੱਚ ਘੁੰਮ ਰਿਹਾ ਸੀਗਾ ਤੇ ਉੱਥੇ ਮੈਨੂੰ ਕਿਸੇ ਨੇ ਨਾ ਗਲੋ ਬਾਰੇ ਗੱਲ ਚੱਲ ਪਈ ਮੇਰੀ।
ਹਾਂਜੀ,
ਕੋਈ ਪਿੰਡ ਗਿਆ ਸੀ, ਮੈਨੂੰ ਯਾਦ ਆ ਗਿਆ, ਕੋਈ ਪਿੰਡ ਦੇ ਵਿੱਚ ਮੈਨੂੰ ਗਲੋ ਬਾਰੇ ਜਦੋਂ ਗੱਲ ਹੋਈ ਨਾ, ਹਾਂ, ਗਲੋ ਬਾਰੇ ਜਦੋਂ ਗੱਲ ਹੋਈ ਤਾਂ ਮੈਨੂੰ ਦੱਸਿਆ ਉਹਨਾਂ ਨੇ ਕਿ ਵੀ ਜਿਹੜੀ ਗਲੋ ਆ ਨਾ, ਇੱਥੋਂ ਲੋਕੀ ਤੋੜ ਕੇ ਹੁਸ਼ਿਆਰਪੁਰ ਵੇਚਣ ਜਾਂਦੇ, ਛੋਟੀ ਛੋਟੀ ਕੱਟ ਕੇ।
ਆਹ ਗਲੋ ਵੀ ਦਿਖਾ ਦਿਓ ਨਾਲ, ਗੱਲ ਕਰ ਲਓ ਨਾਲੇ। ਹਾਂਜੀ ਹਾਂਜੀ, ਆਹ ਦੇਖੋ,
ਦੇਖ ਲਓ, ਆਹ ਦੇਖੋ ਤਾਂ ਆਪਣੀ ਹੁਣ ਗਲੋ ਬਾਰੇ ਗੱਲ ਹੋਈ ਤਾਂ ਗਲੋ ਵੀ ਸਾਨੂੰ ਨਾਲ ਦਿਸ ਪਈ, ਦੇਖੋ ਤਾਂ।
ਮੈਂ ਕਿਹਾ ਚਲੋ ਦਿਖਾਈ ਦਿੰਨੇ
ਹਾਂ, ਨਹੀਂ ਨਹੀਂ, ਬਹੁਤ ਵਧੀਆ, ਦੇਖੋ ਤਾਂ, ਵਾਹ ਜੀ ਵਾਹ, ਦੇਖੋ ਤਾਂ।
ਆ। ਸਾਰੀ ਗਲੋ
ਬਹੁਤਿਆਂ ਜਾਣਿਆਂ ਨੂੰ ਪਤਾ ਨਹੀਂ ਗਲੋ ਜਿਹੜੀ ਆ ਕਿੱਥੋਂ ਮਿਲੇਗੀ, ਕਈ ਜਾਣੇ ਖਰੀਦਣ ਜਾਂਦੇ ਆ, ਜਦ ਕਿ ਆਪਣੇ ਆਸ-ਪਾਸ ਗਲੋ ਬਹੁਤ ਹੁੰਦੀ ਆ।
ਬਹੁਤ ਹੀ ਆਮ ਹੀ ਚੜੀ ਹੁੰਦੀ ਆ ਇਹ।
ਆਹ ਦੇਖੋ ਤਾਂ ਕਿੱਦਾਂ ਚੜੀ ਆ, ਦੇਖੋ ਤਾਂ, ਵਾਹ ਜੀ ਵਾਹ, ਕਿਆ ਬਾਤਾਂ। ਚਲੋ, ਗਲੋ ਦੇ ਬੈਨੀਫਿਟਸ ਤੁਹਾਨੂੰ ਸਾਰਿਆਂ ਨੂੰ ਦੱਸੇ ਸੀਗੇ ਤੇ ਮੇਰੀਆਂ ਪਿਛਲੀਆਂ ਵੀਡੀਓਜ਼ ਦੇ ਵਿੱਚ ਜ਼ਰੂਰ ਦੇਖਿਓ। ਤੇ ਜੇ ਤੁਸੀਂ ਚਾਹੋਗੇ ਕਿ ਮੈਂ ਗਲੋ ਬਾਰੇ ਇੱਕ ਖਾਸ ਤੌਰ ਤੇ ਇੱਕ ਹੋਰ ਵੀਡੀਓ ਬਣਾਵਾਂ ਤੇ ਉਹਦੇ ਜਿਹੜੇ ਗੁਣ ਆ ਉਹ ਭਾਜੀ ਹੁਣਾਂ ਤੋਂ ਪਤਾ ਕਰੀਏ ਕੀ ਆ, ਤੇ ਆਪਾਂ ਜ਼ਰੂਰ ਬਣਾਵਾਂਗੇ ਅਗਲੇ ਆਉਣ ਵਾਲੇ ਵਲੌਗਸ ਦੇ ਵਿੱਚ। ਠੀਕ ਆ ਭਾਜੀ, ਧੰਨਵਾਦ ਭਾਜੀ, ਧੰਨਵਾਦ ਜੀ। ਨੈਕਸਟ ਵਲੌਗ ਵਿੱਚ ਮਿਲਦੇ ਹਾਂ ਬਹੁਤ ਹੀ ਜਲਦ। Till then take care, bye bye.